ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ punjab ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ punjab ਨਾਲ ਖੜੀਏ, ਆਓ punjab ਨੂੰ ਦੁਬਾਰਾ punjab ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨਹੁੰਆਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ punjab ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, punjab ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ।
ਔਰ ਇੱਥੇ ਪ੍ਰਬੰਧਕ ਹੋ ਤੁਸੀਂ?
ਹਾਂਜੀ, ਮੈਂ ਰਾਮ ਸੇਵਾ ਸਮਿਤੀ ਦਾ ਸੈਕਟਰੀ ਹਾਂ ਜੀ, ਜਨਰਲ ਸੈਕਟਰੀ।
ਕੀ ਨਾਮ ਹੈ ਜੀ?
ਮੇਰਾ ਨਾਮ ਬੌਬੀ ਗਾਵੜੀ ਹੈ ਜੀ।
ਪੁਲਿਸ ਇੱਥੇ ਕਿਹੋ ਜਿਹੇ ਪ੍ਰਬੰਧ ਕੀਤੇ ਹੋਏ ਨੇ, ਜਿਸ ਤਰ੍ਹਾਂ ਦੇ ਨਾਲ ਤੁਸੀਂ ਰਾਮਲੀਲਾ ਚਲਾ ਰਹੇ ਹੋ?
ਪੁਲਿਸ ਦਾ ਬਹੁਤ ਸਾਨੂੰ ਸਹਿਯੋਗ ਹੈ ਜੀ, ਬਹੁਤ ਅੱਛਾ ਪ੍ਰਬੰਧ ਹੈ ਜੀ। ਦੋ ਚਾਰ ਤਾਂ ਪੁਲਿਸ ਵਾਲੇ ਇਹਨਾਂ ਨੇ ਸਾਡੇ ਪੰਡਾਲ 'ਚ ਹੀ ਲਗਾ ਰੱਖੇ ਹੈ, ਜਿਹੜੇ 11, 11:15 ਤੱਕ ਰਹਿੰਦੇ ਆ। ਬਾਕੀ ਗਸ਼ਤ ਤੇ ਐਸਐਚਓ ਸਾਹਿਬ, ਡੀਐਸਪੀ ਸਾਹਿਬ ਸਾਰੇ ਗਸ਼ਤ ਤੇ ਵੀ ਰਹਿੰਦੇ ਆ ਜੀ। ਬਹੁਤ ਪ੍ਰਸ਼ਾਸਨ ਦੀ ਮਦਦ ਹੈ ਸਾਨੂੰ।
ਲਗਾਤਾਰ ਗਸ਼ਤ ਕਰਦੇ ਰਹਿੰਦੇ ਹੋ?
ਹਾਂਜੀ, ਲਗਾਤਾਰ ਹੀ ਕਰਦੇ ਆ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ?
ਬਸ ਜੀ, ਲੋਕਾਂ ਨੂੰ ਤਾਂ ਸਾਡੀ ਹੱਥ ਜੋੜ ਕੇ ਅਪੀਲ ਹੈ ਵੀ ਆਓ, ਇਹ ਤੁਹਾਡੇ ਸ਼ਹਿਰ ਨਿਵਾਸੀਆਂ ਵਾਸਤੇ ਹੀ ਅਸੀਂ ਇੰਨਾ ਉਪਰਾਲਾ ਕੀਤਾ ਹੈ। ਪ੍ਰਸ਼ਾਸਨ ਸਾਡੀ ਪੂਰੀ ਮਦਦ ਕਰ ਰਿਹਾ ਤੇ ਤੁਸੀਂ ਵੀ ਇੱਥੇ ਆਓ ਤੇ ਰਾਮਲੀਲਾ ਦਾ ਆਨੰਦ ਮਾਣੋ।
ਰਾਮਲੀਲਾ ਤਾਂ 10 ਵਜੇ, 11 ਵਜੇ ਖਤਮ ਹੁੰਦੀ ਹੈ, ਹਨੇਰਾ ਬਹੁਤ ਹੋ ਜਾਂਦਾ ਹੈਗਾ, ਜੋ ਲੋਕ ਦੂਰੋਂ ਆਉਂਦੇ ਆ, ਜਾਣਾ ਔਖਾ ਹੋ ਜਾਂਦਾ। ਜਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਪ੍ਰਬੰਧ ਹੈਗੇ ਆ, ਲੱਗਦਾ ਵੀ ਉਹਨਾਂ ਨੂੰ ਨਹੀਂ ਡਰਨਾ ਚਾਹੀਦਾ ਹੈਗਾ, ਆਉਣਾ ਚਾਹੀਦਾ?
ਨਹੀਂ ਜੀ, ਪੁਲਿਸ ਦੀ ਬਹੁਤ ਗਸ਼ਤ ਹੈ ਜੀ, ਪੈਟਰੋਲਿੰਗ ਬਹੁਤ ਹੈਗੀ ਹੈ, ਉਹਨਾਂ ਨੂੰ ਕੋਈ ਪਰੇਸ਼ਾਨੀ ਕਿਸੇ ਕਿਸਮ ਦੀ ਨਹੀਂ ਆਏਗੀ ਜੀ।
ਕੋਈ ਡਰ ਨਹੀਂ?
ਨਹੀਂ, ਕੋਈ ਡਰ ਨਹੀਂ।
ਕੀ ਕਹੋਗੇ, ਕਿੰਨੀ ਫੋਰਸ ਲਗਾਈ ਗਈ ਹੈ?
ਮਾਨਯੋਗ ਡੀਜੀਪੀ punjab, ਡੀਆਈਜੀ ਸਾਹਿਬ ਅਤੇ ਮਾਨਯੋਗ ਐਸਐਸਪੀ ਸ਼੍ਰੀ ਅਖਿਲ ਚੌਧਰੀ ਦੇ ਹੁਕਮ ਮੁਤਾਬਕ ਅੱਜ ਮੁਕਤਸਰ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਤਾਂ ਕਿ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਹੋਵੇ, ਕਿਉਂਕਿ ਫੈਸਟੀਵਲ ਸੀਜ਼ਨ ਚੱਲ ਰਿਹਾ ਹੈਗਾ ਤੇ ਬਾਜ਼ਾਰਾਂ ਦੇ ਵਿੱਚ ਵੀ ਕਾਫੀ ਭੀੜ ਭਾੜ ਹੈ। ਤੇ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਉਹ ਜਦੋਂ ਹੀ ਉਹਨਾਂ ਨੂੰ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਵਸਤੂ ਦਿਖਦੀ ਹੈ ਤੇ ਉਸਦੀ ਤੁਰੰਤ ਸੂਚਨਾ ਉਹ ਕੰਟਰੋਲ ਰੂਮ ਤੇ ਦੇਣ। ਇਸ ਤੋਂ ਇਲਾਵਾ ਅਸੀਂ ਨਾਈਟ ਨਾਕਾਬੰਦੀਆਂ ਵੀ ਕੀਤੀਆਂ ਹੋਈਆਂ, ਨਾਈਟ ਪੈਟਰੋਲਿੰਗ ਵੀ ਚੱਲ ਰਹੀ ਹੈ। ਪੁਲਿਸ 24 ਘੰਟੇ ਆਪਣੀ ਸੁਰੱਖਿਆ।